ਅੱਜ ਦੇ ਦਿਨ ਹੋਇਆ ਬਾਬੇ ਨਾਨਕ ਦਾ ਵਿਆਹ।
ਹਾਂਜੀ, ਠੀਕ।
ਠੀਕ ਆ?
ਹਾਂ, ਅੱਜ ਦੇ ਦਿਨ ਤੇ।
ਤਾਂ ਹਾਂ, ਅੱਜ ਆ ਬਾਬੇ ਨਾਨਕ ਦਾ ਵਿਆਹ, ਤਾਂ ਕਰਕੇ ਕਿ ਚੱਲ ਜਵਾਕਾਂ ਨੂੰ ਅੱਜ ਬਿਸਕੁਟ ਹੀ ਖਵਾ ਦੇ।
ਉਹ ਜਵਾਕਾਂ ਦਾ ਪੁੰਨ ਬੜਾ ਵੱਡਾ ਬਾਈ।
ਹਾਂ ਬਸ ਆ ਆ ਜਾਓ ਪੁੱਤ।
ਲੈਣ ਚ ਲੈਣ ਚ ਹੋ ਜਾ। ਹਾਂ, ਵਾਹਿਗੁਰੂ।
ਕੋਈ ਨਾ ਕੋਈ ਨਾ, ਆਪਾਂ ਜਵਾਕਾਂ ਨੂੰ ਦੇਣੇ ਆ।
ਉਧਰ ਆ।
ਆ ਜਾ ਪੁੱਤ, ਆ ਜਾ, ਆ ਜਾ।
ਤੂੰ ਇੱਧਰ ਆ ਪੁੱਤ, ਆਪਾਂ ਤਾਂ ਲੈ ਲਿਆ, ਜਵਾਕ ਹੀ ਖੁਸ਼ ਕਰਨਾ।
ਅੰਕਲ ਦੇ, ਅੰਕਲ ਦੇ ਜਵਾਕਾਂ ਦੇ।
ਲੈ ਬਾਈ ਲੈ ਲਾ। ਓਏ ਹੋਏ ਚੁੰਨੂ ਮੁੰਨੂ ਨਿਆਣਿਆਂ ਨੂੰ ਲੈ ਪੁੱਤ ਜੀ।
ਯਾਰ ਲੈ ਤਾਂ ਲੈ ਤੂੰ। ਚੱਲ ਚਿੱਟਿਆ ਯਾਰ।
ਲੈ ਲੈ ਲਾ ਲੈ।
ਮੈਂ ਵੀ ਫੜਾਵਾਂ ਘਰੇ ਜਵਾਕ।
ਦੋ ਹੋ ਗਏ ਤੇਰੇ ਕੋਲ ਹੁਣ, ਦੋ
ਚਲੋ ਸ਼ਾਬਾਸ਼।
ਦੋ ਗਏ, ਚੱਲ
ਦੋ ਹੋ ਗਏ ਦੋ।
ਆ ਜਾ ਬਈ ਬੱਚੇ, ਆ ਜਾ ਬੱਚੇ।
ਖੁਸ਼ੀ ਉਧਰਲੇ ਪਾਸੇ ਹੋ ਜਾ।
ਨਾ ਜਾਣਾ ਪੈਣਾ।
ਆ ਜਾ ਪੁੱਤ, ਖਾ ਲੈ।
ਆ ਜਾਣਗੇ ਜਵਾਕ, ਆਪੇ ਆ ਜਾਣਗੇ ਜਵਾਕ।
ਮੈਨੂੰ ਫੜਾ ਦੇ ਮਾਮਾ।
ਖੁਸ਼ੀ ਉਧਰਲੇ ਪਾਸੇ ਜਾ।
ਆ ਪੁੱਤ।
ਲੈ ਪੁੱਤ ਜੀ।
ਲੈ ਲੈ ਜਾ ਕਰੇ।
ਹੌਲੀ ਹੌਲੀ।
ਲੈ ਆ ਜਾ ਆ ਜਾ। ਲੈ
ਧਿਆਨ ਨਾਲ, ਧਿਆਨ ਨਾਲ ਪੁੱਤ, ਧਿਆਨ ਨਾਲ।
ਬੱਚੇ ਹੋਰ ਹੈ ਨਹੀਂ?
ਦੇ ਬਾਈ।
ਲੈ ਜਾਂਦਾ ਮਾਮਾ ਕਰੀ ਕੀ ਲੈ ਲੈ ਲਾ।
ਜਾ।
ਹੋਰ ਭੇਜ ਦੇ ਜਵਾਕਾਂ ਨਿੱਕਿਆਂ ਨੂੰ ਭੇਜ ਦੇ ਯਾਰ।
ਜਵਾਕ ਦੇ ਨਿੱਕੇ ਨਿੱਕੇ।
ਕਰ ਲੈ ਵਿੱਚੋਂ ਫੜਾ ਦੇ, ਗਾਂਹ ਹੋ ਕੇ ਫੜਾ ਦੇ, ਫੜਾ ਦੇ। ਖੁਸ਼ੀ ਆਜੋ ਆਜੋ, ਹੋਰ ਬੱਚੇ ਭੇਜ ਦੋ। ਲਓ ਜੀ, ਅੱਜ ਬਾਬੇ ਨਾਨਕ ਦਾ ਹੈਗਾ ਸੀ ਵਿਆਹ ਪੁਰਬ ਤੇ ਅਸੀਂ ਇੱਕ ਛੋਟੀ ਜੀ ਸੇਵਾ ਕੀਤੀ। ਅਸੀਂ ਕਿਹਾ ਚਲੋ ਅੱਜ ਬੱਚਿਆਂ ਨੂੰ ਛੋਟੀ ਜੀ ਇੱਕ ਸੇਵਾ ਅਸੀਂ ਦਿੰਨੇ ਹਾਂ ਬਿਸਕੁਟਾਂ ਦੀ। ਬਾਕੀ ਆਪਾਂ ਤਾਂ ਕੌਣ, ਉਹ ਬਾਬੇ ਨਾਨਕ ਦਾ ਹੀ ਇਹ ਲੰਗਰ। ਤੇ ਅੱਜ ਵੈਸੇ ਹੀ ਅਸੀਂ, ਵੈਸੇ ਪ੍ਰੋਗਰਾਮ ਤਾਂ ਕੋਈ ਪਲਾਨ ਤਾਂ ਸਾਡਾ ਹੋਰ ਸੀ, ਪਰ ਅਸੀਂ ਕਿਹਾ ਚਲੋ ਨਿੱਕੀ ਜਿਹੀ ਇੱਕ ਜਿਹਦੇ ਨਾਲ ਚਲੋ ਬੱਚਿਆਂ ਨੂੰ ਆਪਾਂ ਖੁਸ਼ ਕਰ ਸਕਦੇ ਹਾਂ। ਖੁਸ਼ ਕਰਨ ਵਾਲਾ ਮੇਰਾ ਬਾਬਾ ਨਾਨਕ ਆ। ਤੇ ਚਲੋ ਇਹ ਮੇਰੇ ਛੋਟੇ ਛੋਟੇ ਚਲੋ ਬੱਚੇ ਆ ਇੱਥੇ ਭੱਠੇ ਤੇ, ਤੇ ਇਹਨਾਂ ਨੂੰ ਅਸੀਂ ਕਿਹਾ ਚਲੋ ਬਿਸਕੁਟ ਵੰਡ ਦਿੰਦੇ ਹਾਂ। ਪਹਿਲਾਂ ਸਾਡਾ ਪ੍ਰੋਗਰਾਮ ਕੇਲਿਆਂ ਦਾ ਸੀਗਾ, ਮੌਸਮ ਹੋ ਗਿਆ, ਮੀਂਹ ਪੈ ਗਿਆ, ਠੰਡਾ ਹੋ ਗਿਆ, ਅਸੀਂ ਫਿਰ ਇਹ ਬਿਸਕੁਟ ਲੈ ਆਏ। ਇੱਧਰ ਸਾਡਾ ਖੁਸ਼ ਦੇ ਲਈ ਵੰਡਣਾ ਆ, ਸਾਡਾ ਲਵਲੀ ਸੇਠ ਤੇ ਇੱਧਰ ਗੰਮਾ ਸੇਠ, ਇੱਧਰ ਨਿੱਕਾ ਖਲੀ ਵੀ ਆਇਆ। ਛੋਟੇ ਛੋਟੇ ਬੱਚੇ, ਚਲੋ ਹੈ ਸਭ ਕੁਝ ਬਾਬੇ ਨਾਨਕ ਦਾ, ਆਪਣਾ ਕੁਛ ਨਹੀਂ ਹੈਗਾ ਇੱਥੇ। ਖੁਸ਼ੀ ਦੇ ਦੇ ਪੁੱਤ। ਨਹੀਂ ਕੁਛ ਨਹੀਂ ਕਹਿੰਦਾ, ਕੁਛ ਨਹੀਂ ਕਹਿੰਦਾ।
ਸਤਿ ਸ਼੍ਰੀ ਅਕਾਲ ਬਾ, ਸਤਿ ਸ਼੍ਰੀ ਅਕਾਲ।
ਆਜੋ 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 ਬੱਚਿਓ। ਬਾਬਾ ਨਾਨਕ ਮਿਹਰ ਕਰੇ ਸਭਨਾਂ ਤੇ, ਸਭਨਾਂ ਨੂੰ ਖੁਸ਼ੀਆਂ ਬਖਸ਼ੇ ਬਈ। ਤੇ ਬਾਬਾ ਨਾਨਕ ਸਭ ਨੂੰ ਖੁਸ਼ੀਆਂ ਬਖਸ਼ੇ ਬਈ, ਖੇੜੇ ਬਖਸ਼ੇ। ਛੋਟੇ ਛੋਟੇ ਬੱਚੇ ਆ। ਤੇ ਆਜੋ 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 ਬੱਚਿਓ, ਲੈ ਜਾਓ ਬਿਸਕੁਟ। ਬਾਬਾ ਨਾਨਕ ਮਿਹਰ ਕਰੇ ਸਭਨਾਂ ਤੇ। ਦੇ ਪੁੱਤ ਖੁਸ਼ ਆ, ਦੇ ਦੇ ਬੱਚਿਆਂ ਨੂੰ ਸਾਰਿਆਂ ਨੂੰ ਦੇ ਦੋ। ਲੈ ਲਓ ਲੈ ਲਓ, ਇੱਕ ਇੱਕ ਲੈ ਲਓ, ਸਾਰੇ ਲੈ ਲਓ ਪੁੱਤ। ਉਹ ਦੇ ਦੇ ਉਹਨਾਂ ਨੂੰ ਵੀ। ਆਜੋ, ਹੋਰ ਬੱਚੇ ਹੈਗੇ ਆ? ਆਜੋ ਆਜੋ, ਲੈ ਜਾਓ।
ਖੁਸ਼ ਵੰਡੀ ਜਾਂਦੇ ਦਿਲ। ਚਲੋ ਚਲੋ, ਲੈ ਜਾਓ, ਲੈ ਜਾਓ।
ਲੈ ਬਈ ਆ ਪਈ ਉਹਦੇ ਚ।
ਤੂੰ ਖੜੀ ਤੇ ਖਪੈਂਦਾ ਤੇਰਾ। ਆ ਜਾ, ਆ ਜਾ, ਲੈ ਗਿਆ।
ਰੱਖਣਾ ਡੈਡੀ ਜਾਂ ਮੰਮੀ ਨੂੰ
ਡੈਡੀ ਆ ਤੇ ਲੈ ਲਾ ਯਾਰ, ਡੈਡੀ ਆ ਤੇ।
ਲੈ ਦੇ ਤਾ ਉਹਨੂੰ।
ਚਲੋ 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 ਚਲੋ, ਕਿਉਂ ਨਾ ਕਰੋ ਯਾਰ ਬਾਈ, ਵੇਖੋ ਯਾਰ, ਪ੍ਰਸ਼ਾਦ ਆ ਬਾਬੇ ਦਾ ਤਾਂ।
ਆ ਜਾ, ਆ ਜਾ, ਭੱਜਾ ਭੱਜਾ, ਆ ਜਾ, ਆ ਜਾ, ਆ ਜਾ, ਆ ਜਾ।
ਚਲੋ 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 ਬੱਚੇ ਬਾਡੀ, ਸ਼ਾਬਾਸ਼।
ਲੈ ਲੈ ਪੁੱਤ, ਲੈ ਲੈ ਤੂੰ ਤਾਂ ਲੈ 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 ਲੈ।
ਦੇ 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 ਯਾਰ, ਮੰਗਦਾ ਆਪਾਂ ਆ ਆ ਮੰਗਦਾ ਇਹਦੇ ਰਾਹੀ।
ਆ ਜਾ, ਆ ਜਾ,
ਆ ਚਲੋ ਬਸ ਚਲੋ।
ਦੇ ਦੇ ਇਹਨੂੰ, ਦੇ ਦੇ।
ਭਰਾ ਨੂੰ ਸੱਦ ਲੈ।
ਲਓ ਜੀ, ਉਧਰ ਭੱਠੇ ਤੇ ਹੁਣ ਦੂਜੇ ਭੱਠੇ ਤੇ ਆ ਗਏ। ਇੱਧਰ ਇੱਧਰ ਹੀ ਬੱਚੇ ਆ। ਲੈ ਲਓ ਪੁੱਤ, ਲੈ ਲਓ, ਵੰਡ ਦੋ ਦਿਲ, ਹੋਰ ਲੈ ਜਾਓ, ਉਧਰ ਵੰਡ ਦੋ,
ਆਜੋ ਆਜੋ ਬੱਚਾ, ਆਜੋ ਆਜੋ ਬੱਚੇ।
ਇੱਧਰ ਦੇ ਦੇ ਪੁੱਤ, ਉਹ ਬੱਚਿਆਂ ਨੂੰ ਦੇ ਦੇ।
ਆਇਆ ਬੇਟਾ।
ਲੈ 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 ਲੈ।
ਆ ਜਾਓ, ਆ ਜਾਓ, ਆ ਜਾ, ਆ ਜਾ। ਡੈਗਣਾ ਪਈ ਹੌਲੀ, ਡੈਗਣਾ ਪਈ, ਨੀਕਰ ਵੀ ਡੈਗਦੀ ਆ। ਲੈ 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 ਲੈ, ਆ ਜਾ, ਲੈ ਲਾ। ਖੁਸ਼? ਲੈ ਪੁੱਤ ਜੀ, ਖੁਸ਼? ਹੋਰ ਲੈਣਾ, ਹੋਰ ਲੈਣਾ? ਦੇ ਦੇ ਖੁਸ਼ੀ ਇਹਨੂੰ, ਲੈ ਲਾ। ਹੈਪੀ ਠੀਕ ਆ? ਚੱਲ ਖੁਸ਼ ਹੋ ਗਿਆ।
ਇੱਕ ਮੁੰਡਾ ਕੋ ਦੇ ਦੋ ਆ ਲੈ ਜਾ ਹੇ। ਇੱਕ ਹੋਰ ਲੈ ਲੈ ਲੈ।
ਬਾਏ ਮਾਰ ਲਾ, ਆ ਜਾ, ਲੈ ਜਾ। ਉਹ ਫਾਉਂਦਾ ਹੀ।
ਆਪਣਾ ਬੱਬੇ ਬੜਾ ਲਿਆ ਹਾਂ।
ਆਜੋ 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 ਪੁੱਤ, ਆਜੋ। ਆਜੋ ਦੇ ਜੀ ਬੱਚਾ, ਪ੍ਰਸ਼ਾਦ ਹੀ ਆ ਬਾਬੇ ਦਾ।
ਮੈਨੂੰ ਤਾਂ ਦੇ ਦੇ ਮਾਸੀ ਨੂੰ।
ਇੱਕ ਗੋਲੀ
ਮਾਸੀ ਨੂੰ ਦੇ ਦੋ।
ਇਹ ਲੀੜੇ ਵੇਚਣ ਹੁੰਦਾ ਨਾ।
ਆਹੋ ਆਹੋ, ਲੀੜੇ ਹੁਣ ਲਿਆਉਣੇ ਨੇ ਸਿਆਲ ਚ।
ਹੁਣ ਨਾ ਪਾ ਲੱਗਿਆ ਹੁਣ ਬਿਸਕੁਟ। ਮੀਂਹ ਪਿਆ ਹੋਇਆ ਪੰਡ ਕਮਾਉਂਦਾ।
ਆ ਜਾਓ, ਆਉਂਦੇ ਨਹੀਂ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਸਾਰੇ ਭੇਜ ਦਿਓ ਆਂਟੀ।
ਜਾ ਨਾ, ਜਾ ਰੇ ਦੁਰਗਾ। ਹਾਂ।
ਆ ਜਾਓ, ਆ ਜਾਓ, ਆ ਜਾਓ। ਆ ਫੜਾ ਵੀ ਤੂੰ।
ਬਾਬਾ ਨਾਨਕ ਦਾ ਚਾੜੂ।
ਹੂੰ
ਬਾਬੇ ਦਾ ਨਾਨਕ ਕਰਕੇ ਕਮੀਆਂ ਉੱਡ ਗਈ।
ਪੂਰ ਜੀ ਹੈ। ਲੈ ਲੈ ਬੰਦੇ, ਆ ਜਾਓ, ਆ ਜਾਓ, ਲੈ ਜਾਓ, ਲੈ ਲੈ।